ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪਹਿਲਾ। ਉਲਟਿਓ ਕਮਲ ਬ੍ਰਹਮ ਵਿਚਾਰ, ਅੰਮ੍ਰਿਤ ਧਾਰ ਗਗਨ ਦਸ ਦਵਾਰ। ਤ੍ਰਿਭਵਨ ਬੇਧਿਆ ਆਪ ਮੁਰਾਰ। ਰੇ ਮਨ ਮੇਰੇ ਭਰਮ ਨਾ ਕੀਜੈ, ਮਨ ਮਾਨਿਐ ਅੰਮ੍ਰਿਤ ਰਸ ਪੀਜੈ। ਰਹਾਉ। ਜਨਮ ਜੀਤ ਮਰਨ ਮਨ ਮਾਨਿਆ, ਆਪ ਮੂਆ ਮਨ ਮਨ ਤੇ ਜਾਣਿਆ। ਨਜ਼ਰ ਭਈ ਘਰ ਘਰ ਤੇ ਜਾਣਿਆ। ਜਤ ਸਤ ਤੀਰਥ ਮਜਨ ਨਾ, ਅਧਿਕ ਬਿਥਾਰ ਕਰੋ ਕਿਸ ਕਾਮ। ਨਰ ਨਾਰਾਇਣ ਅੰਤਰ ਜਾਮ, ਆਣ ਮਨੋ ਤਉ ਭਰ ਕਰ ਜਾਉ। ਕਿਸ ਜਾਚੋ ਨਾਹੀ ਕੋ ਥਾਉ। ਨਾਨਕ ਗੁਰਮਤਿ ਸਹਿਜ ਸਮਾਉ। ਆਣ ਮਨੋ ਤਉ ਭਰ ਕਰ ਜਾਉ, ਕਿਸ ਜਾਚੋ ਨਾਹੀ ਕੋ ਥਾਉ। ਨਾਨਕ ਗੁਰਮਤਿ ਸਹਿਜ ਸਮਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 153 ਦੇ ਉੱਪਰ ਅੰਕਿਤ ਹੈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਇਸ ਪਾਵਨ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਰਹਾਉ ਦੀਆਂ ਪੰਕਤੀਆਂ ਹਨ, ਉਹਦੇ ਵਿੱਚ ਬਖਸ਼ਿਸ਼ ਕਰ ਰਹੇ ਹਨ। ਰੇ ਮਨ ਮੇਰੇ ਭਰਮ ਨਾ ਕੀਜੈ।
ਸਭ ਤੋਂ ਵੱਡੀ ਰੁਕਾਵਟ ਜਿਹੜੀ ਹੈ ਧਾਰਮਿਕ ਦੁਨੀਆ ਦੇ ਵਿੱਚ, ਜਦੋਂ ਮਨੁੱਖ ਚੱਲਦਾ ਵੀ ਹੈ ਪਰ ਭਰਮ ਵੀ ਕਰਦਾ ਹੈ। ਜਿਹੜਾ ਮਨੁੱਖ ਭਰਮ ਕਰਦਾ ਉਹ ਧਰਮ ਨਹੀਂ ਕਰ ਸਕਦਾ। ਜਿਹੜਾ ਭਰਮੀ ਹੈ ਉਹ ਕਦੇ ਵੀ ਧਰਮੀ ਨਹੀਂ ਹੋ ਸਕਦਾ। ਮਨ ਨੂੰ ਸੰਬੋਧਨ ਕਰਕੇ ਪਾਤਸ਼ਾਹ ਕਹਿੰਦੇ, ਰੇ ਮਨ ਮੇਰੇ ਭਰਮ ਨਾ ਕੀਜੈ। ਹੁਣ ਭਰਮ ਕੀ ਹੁੰਦਾ ਹੈ? ਜੋ ਹੋਇਆ ਹੀ ਨਹੀਂ ਹੈ ਉਸ ਨੂੰ ਮੰਨ ਕੇ ਬੈਠੇ ਹਾਂ। ਭਗਤ ਰਵਿਦਾਸ ਜੀ ਨੇ ਬੜੀ ਸੋਹਣੀ ਇਹਦੀ ਵਿਆਖਿਆ ਕੀਤੀ ਹੈ। ਕਹਿੰਦੇ, ਹੇ ਪਰਮੇਸ਼ਰ, ਸਾਨੂੰ ਇੱਕ ਭਰਮ ਬਣ ਗਿਆ ਕਿ ਤੂੰ ਅਲੱਗ ਹੈ ਤੇ ਸੰਸਾਰ ਅਲੱਗ ਹੈ। ਮਾਧਵੇ ਕਿਆ ਕਹੀਏ ਭਰਮ ਐਸਾ, ਇੱਕ ਐਸਾ ਭਰਮ ਬਣ ਗਿਆ ਸਾਡੀ ਜ਼ਿੰਦਗੀ ਵਿੱਚ, ਜੈਸਾ ਮਾਨੀਏ ਹੋਏ ਨਾ ਤੈਸਾ। ਜੋ ਅਸੀਂ ਮੰਨੀ ਬੈਠੇ ਹਾਂ ਉਹ ਨਹੀਂ ਹੈ। ਭਰਮ ਓਨੇ ਤੱਕਰ ਹੈ ਜਿੰਨੇ ਤੱਕਰ ਸਾਡੇ ਅੰਦਰ ਮੈਂ ਹੈ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੈਂ ਓਧਦ, ਜਲ ਕੇਵਲ ਜਲ ਮਾਹੀ। ਭਰਮ ਦੀ ਵਿਆਖਿਆ ਕਰਦਿਆਂ ਰਵਿਦਾਸ ਜੀ ਕਹਿੰਦੇ, ਨਰਪਤ ਏਕ ਸਿੰਘਾਸਨ ਸੋਇਆ। ਇੱਕ ਰਾਜਾ ਸੀ, ਸਿੰਘਾਸਨ ਤੇ ਬੈਠਾ ਹੋਇਆ ਸੌਂ ਗਿਆ ਤੇ ਨੀਂਦ ਵਿੱਚ ਭਿਖਾਰੀ ਬਣ ਗਿਆ। ਪਰ ਹੈ ਰਾਜਾ ਸੀ, ਕਿਸੇ ਨੌਕਰ ਨੇ ਆ ਕੇ ਜਗਾ ਦਿੱਤਾ ਤੇ ਉਹਦਾ ਬੜਾ ਸ਼ੁਕਰ ਕੀਤਾ। ਇਹ ਸਾਡੀ ਜ਼ਿੰਦਗੀ ਦੀ ਅਸਲੀਅਤ ਦੱਸ ਰਹੇ ਆ ਭਗਤ ਰਵਿਦਾਸ ਜੀ। ਕਹਿੰਦੇ ਹੈ ਅਸੀਂ ਰੱਬ ਦੀ ਸੰਤਾਨ, ਪਰਮਾਤਮਾ ਦੀ ਅੰਸ਼ ਹਾਂ, ਪਰ ਉਹ 'ਤੇ ਭਰਮ ਕਰ ਰਹੇ ਹਾਂ। ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਸਾਰੇ ਕੁਝ ਹੁੰਦਿਆਂ ਸੁੰਦਿਆਂ ਹਾਲਤ ਜਿਹੜੀ ਸਾਡੀ ਵੀ ਭਿਖਾਰੀਆਂ ਵਰਗੀ ਹੈ, ਕਿਉਂਕਿ ਅਸੀਂ ਭਰਮ ਦੇ ਵਿੱਚ ਹੈ ਵੀ ਆਹ ਕੰਮ ਕਰ ਲਾਂਗੇ ਪਤਾ ਆਹ ਮਿਲ ਜਾਏਗਾ, ਆਹ ਕਰਾਂਗੇ, ਆਹ ਸ਼ਰਤ ਰੱਖਦੇ ਹਨ ਵੀ ਮੈਂ ਅਖੰਡ ਪਾਠ ਸਾਹਿਬ ਕਰਾਊਂਗਾ ਤੇ ਮੇਰਾ ਕੰਮ ਹੋ ਜਾਏ, ਮੈਂ ਪੰਜ ਵਾਰੀ ਉਸ ਜਗ੍ਹਾ ਤੇ ਜਾਵਾਂਗਾ ਤੇ ਮੇਰਾ ਕੰਮ ਹੋ ਜਾਏਗਾ। ਇੱਕ ਭਰਮ ਹੈ ਨਾ ਸਾਡੇ ਮਨ ਦੇ ਵਿੱਚ। ਗੁਰੂ ਸਾਹਿਬ ਕਹਿੰਦੇ ਇੱਕ ਜਿੱਦਣ ਤੱਕਰ ਅਸੀਂ ਧਰਮ ਨਹੀਂ ਕਮਾ ਰਹੇ, ਜਿੰਨੇ ਤੱਕਰ ਉਸ ਪਰਮੇਸ਼ਰ ਨੂੰ ਨੇੜੇ ਨਹੀਂ ਸਮਝਦੇ, ਉੱਤੇ ਵਿਸ਼ਵਾਸ ਹੀ ਨਹੀਂ ਕਰਦੇ, ਭਾਵੇਂ ਦੁਨੀਆ ਛੱਡ ਕੇ ਭਾਵੇਂ ਜਿੱਥੇ ਸੱਤ ਸਮੁੰਦਰਾਂ ਤੋਂ ਵੀ ਬਾਹਰ ਚਲੇ ਜਾਓ, ਕੁਛ ਪ੍ਰਾਪਤੀ ਨਹੀਂ ਹੈ ਜਿੰਨੇ ਤੱਕਰ ਵਿਸ਼ਵਾਸ ਨਹੀਂ ਹੈ। ਭਰਮ ਹੈ ਨਾ ਇੱਕ ਸਾਡੇ ਅੰਦਰ।
ਤੇ ਰੇ ਮਨ ਮੇਰੇ ਭਰਮ ਨਾ ਕੀਜੈ, ਇੱਕ ਭਟਕਣਾ ਬਣ ਗਈ, ਇੱਕ ਭਰਮ ਬਣ ਗਿਆ। ਤੇ ਉਹਦੇ ਅੰਦਰ ਫਿਰ ਡਰ ਹੁੰਦਾ ਹੈ। ਭਰਮ ਜਿਹੜਾ ਹੁੰਦਾ ਨਾ, ਬੰਦਾ ਡਰਦਾ ਹੈ, ਜੇ ਨਾ ਕੀਤਾ ਪਤਾ ਨਹੀਂ ਕੀ ਹੋਏਗਾ। ਹੁਣ ਜੇ ਆਪਾਂ ਕੋਈ ਕੰਮ ਕਰ ਰਹੇ ਹਾਂ, ਭਰਮ ਦੇ ਵਿੱਚ ਆ ਕੇ ਕਰ ਰਹੇ ਹਾਂ ਵੀ 11 ਪਾਠ ਕਰਨੇ, 21 ਪਾਠ ਕਰਨੇ, ਧਿਆਨ ਕਿੱਥੇ ਆ? ਗਿਣਤੀ ਦੇ ਵਿੱਚ। ਗਿਣਤੀ ਦੇ ਵਿੱਚ ਜਿਹੜਾ ਬੰਦਾ ਨਾ ਜ਼ਿਆਦੀ ਵਾਰੀ ਅੰਮ੍ਰਿਤਸਰ ਚਲੇ ਜਾਏ ਤੇ ਜਿਹੜਾ ਘੱਟ ਜਾਂਦਾ ਤੇ ਉਹ ਇੱਦਾਂ ਦੇਖਦਾ ਵੀ ਜਿੱਦਾਂ ਕੋਈ ਪੜ੍ਹਿਆ ਲਿਖਿਆ ਅਨਪੜ੍ਹੇ ਨੂੰ ਦੇਖਦਾ ਵੀ ਮੈਂ ਤਾਂ ਬਹੁਤ ਵੱਡਾ ਹੋ ਗਿਆ, ਮੈਂ ਤਾਂ 5 ਵਾਰੀ ਜਾ ਕੇ ਆ ਗਿਆ ਤੇ ਤੂੰ ਇੱਕ ਵਾਰੀ ਵੀ ਨਹੀਂ ਗਿਆ। ਧਿਆਨ ਕਿੱਥੇ ਆ? ਗਿਣਤੀ ਦੇ ਵਿੱਚ ਧਿਆਨ ਹੈ। ਇੱਕ ਹੋ ਗਿਆ, ਹੁਣ 2 ਹੋ ਗਿਆ, 3 ਹੋ ਗਿਆ, ਮਤਲਬ ਆਸਾਨ ਕਰ ਦਿੱਤਾ। ਤੇ ਜਿੱਦਣ ਭਰਮ ਦੇ ਵਿੱਚ ਆਏ ਸੀ ਵੀ ਇੰਨਾ ਕੰਮ ਇੰਨੇ ਪਾਠ ਕਰ ਲਏ, ਫਿਰ ਗਿਣਤੀ ਦੇ ਵਿੱਚ ਹੈ। ਪਾਠ ਇੱਕੋ ਵੀ ਕੀਤਾ ਹੁੰਦਾ ਤੇ ਸਮਝ ਕੇ ਕੀਤਾ ਹੁੰਦਾ, ਭਰਮ ਆਪਣੇ ਆਪ ਖਤਮ ਹੋ ਜਾਂਦਾ। ਕਹਿੰਦੇ ਰੇ ਮਨ ਮੇਰੇ ਭਰਮ ਨਾ ਕੀਜੈ। ਜਿੱਥੇ ਭਰਮ ਆ ਉੱਥੇ ਧਰਮ ਨਹੀਂ ਹੋ ਸਕਦਾ। ਜਿਹੜਾ ਬੰਦਾ ਭਰਮੀ ਉਹ ਧਰਮੀ ਨਹੀਂ ਹੋ ਸਕਦਾ, ਸਿਰਫ ਇੱਕ ਦਿਖਾਵਾ ਕਰ ਸਕਦਾ, ਢੌਂਗ ਕਰ ਸਕਦਾ ਇੱਕ ਧਰਮੀ ਹੋਣ ਦਾ। ਕਿਉਂਕਿ ਜਿੰਨੇ ਤੱਕ ਸਾਡੇ ਅੰਦਰ ਇਹੀ ਭਰਮ ਬਣਿਆ ਹੋਇਆ, ਤੇ ਗੁਰੂ ਪਾਤਸ਼ਾਹ ਨੇ ਤਾਂ ਕਿਤੇ ਨਹੀਂ ਲਿਖਿਆ ਵੀ ਤੁਸੀਂ ਆਹ ਇੰਨੀ ਵਾਰੀ ਕਰੋਗੇ ਤਾਂ ਤੁਹਾਨੂੰ ਆਹ ਮਿਲੇਗਾ। ਇਹ ਤਾਂ ਲੋਕਾਂ ਦੇ ਮਗਰ ਲੱਗ ਗਏ, ਗੁਰੂ ਦੇ ਮਗਰ ਨਹੀਂ ਲੱਗਦੇ। ਕਹਿੰਦੇ ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਤੇ ਸਤਿਗੁਰੂ ਮਹਾਰਾਜ ਸਾਨੂੰ ਕੀ ਕਹਿੰਦੇ ਆ? ਉਹ ਤਾਂ ਰੋਜ਼ ਬਾਜਾਂ ਮਾਰਦਾ, ਉਹ ਕਹਿੰਦਾ 5 ਦਿਨ ਗੁਰਦੁਆਰੇ ਆਓ। ਉਹ ਤਾਂ ਰੋਜ਼ ਕਹਿੰਦਾ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਹਮੇਸ਼ਾ ਆਓ। ਅੱਜ ਦਾ ਸ਼ਬਦ ਵੀ ਹੈ, ਆਏ ਮਿਲ ਗੁਰ ਸਿੱਖ ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਤੇ ਜੀਵਨ ਦੇ ਵਿੱਚੋਂ ਭਰਮ ਕੱਢਣਾ ਸੀ, ਉਹ ਕਿੱਦਾਂ ਨਿਕਲ ਲੇਗਾ? ਉਹ ਬਾਣੀ ਪੜ੍ਹਨ ਦੇ ਨਾਲ। ਜਦੋਂ ਅਸੀਂ ਖੁਦ ਬਾਣੀ ਪੜ੍ਹਾਂਗੇ, ਖੁਦ ਬਾਣੀ ਦੀ ਵਿਚਾਰ ਦੇ ਨਾਲ ਜੁੜਾਂਗੇ ਤੇ ਭਰਮ ਦੇ ਵਿੱਚੋਂ ਅਸੀਂ ਦੂਰ ਹੋ ਜਾਵਾਂਗੇ। ਇੱਕੋ ਵਿਸ਼ਵਾਸ ਰੱਖਣਾ ਹੈ, ਗੁਰੂ ਪਰਮੇਸ਼ਰ ਸਭ ਜਗ੍ਹਾ ਹੈ, ਅਕਾਲ ਪੁਰਖ ਸਭ ਜਗ੍ਹਾ ਹੈ, ਉਹ ਦੂਰ ਨਹੀਂ ਹੈ। ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਦੇਖ ਹਦੂਰ, ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਹਾ ਭਰਪੂਰ। ਕਿਸੇ ਦਿਨ ਨੂੰ ਗੁਰੂ ਪਾਤਸ਼ਾਹ ਨੇ ਮਹੱਤਤਾ ਨਹੀਂ ਦਿੱਤੀ ਵੀ ਆਹ ਪੂਰਨਮਾਸੀ ਵਾਲਾ ਦਿਨ ਚੰਗਾ ਹੁੰਦਾ ਜਾਂ ਸੰਗਰਾਂਦ ਵਾਲਾ ਦਿਨ ਚੰਗਾ ਹੁੰਦਾ ਜਾਂ ਮੱਸਿਆ ਚੰਗੀ ਹੁੰਦੀ ਹੈ। ਸਤਿਗੁਰੂ ਕਹਿੰਦੇ ਜੀਵਨ ਦੇ ਵਿੱਚ ਜਿੱਦਣ ਅਸੀਂ ਰੱਬ ਨੂੰ ਯਾਦ ਕਰਦੇ ਹਾਂ ਉਹ ਸਾਰੇ ਦਿਨ ਚੰਗੇ। ਇਹਨਾਂ ਭਰਮਾਂ ਦੇ ਵਿੱਚੋਂ ਗੁਰੂ ਨੇ ਕੱਢਿਆ ਤੇ ਅਸੀਂ ਉਹ ਗੁਰੂ ਨੇ ਭਰਮਾਂ ਦੇ ਵਿੱਚ ਪਾ ਦਿੱਤਾ। ਤੇ ਵੀ ਉੱਥੇ ਜਾਵਾਂਗੇ ਆਹ ਕੁਛ ਹੁੰਦਾ। ਸਤਿਗੁਰੂ ਮਹਾਰਾਜ ਕਹਿੰਦੇ ਨਹੀਂ ਇਹ ਮੇਰੇ ਮਨ ਭਰਮ ਨਾ ਕਰ, ਰੇ ਮਨ ਮੇਰੇ ਭਰਮ ਨਾ ਕੀਜੈ।
ਮਤਲਬ ਇੱਕ ਦਿਨ ਨੂੰ ਪ੍ਰਮੁੱਖ ਰੱਖ ਲਿਆ ਤੇ ਧਰਮ ਨੂੰ ਦੂਰ ਕਰ ਦਿੱਤਾ, ਗੁਰੂ ਨੂੰ ਦੂਰ ਕਰ ਦਿੱਤਾ। ਵਿੱਚ ਗਏ ਆ, ਮੱਥਾ ਟੇਕਿਆ, ਲੰਗਰ ਖਾਧਾ, ਹੋ ਗਿਆ ਵੀ ਇੱਕ ਹੋ ਗਿਆ, ਦੋ ਹੋ ਗਿਆ, ਤਿੰਨ ਹੋ ਗਿਆ, ਚਾਰ ਹੋ ਗਿਆ, ਪੰਜ ਹੋ ਗਿਆ। ਇਹ ਭਰਮ ਹੈ। ਤੇ ਸਤਿਗੁਰੂ ਕਹਿੰਦੇ ਭਰਮ ਕਿੱਦਾਂ ਖਤਮ ਹੁੰਦਾ ਹੈ? ਜਦੋਂ ਅਸੀਂ ਆਪ ਜੁੜਾਂਗੇ, ਜਦੋਂ ਅਰਦਾਸ ਕਰਦੇ ਹਾਂ, ਰੋਜ਼ ਪੜ੍ਹਦੇ ਹਾਂ ਨਾ ਆਪ ਜੀ, ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਰੇ ਮਨ ਮੇਰੇ ਭਰਮ ਨਾ ਕੀਜੈ, ਮਨ ਮਾਨਿਆ। ਤੁਹਾਡਾ ਮਨ ਮੰਨ ਜਾਏ। ਮਨ ਕਿਹਦੇ ਨਾਲ ਮੰਨਣਾ? ਪਰਮੇਸ਼ਰ ਦੇ ਨਾਲ। ਅਸੀਂ ਲੋਕਾਂ ਨੂੰ ਖੁਸ਼ ਕਰਦੇ ਹਾਂ, ਲੋਕਾਂ ਨੂੰ ਖੁਸ਼ ਕਰਦੇ ਹਾਂ। ਕਿਉਂਕਿ ਜਾਂਦੇ ਸੀ ਲੋਕ, ਅੱਜ ਕੱਲ੍ਹ ਘੱਟ ਗਿਆ। ਨਹੀਂ ਤਾਂ ਮੈਂ ਫਲਾਨੀ ਜਗ੍ਹਾ ਗਿਆ, ਫਿਰ ਉਹ ਲੋਕਾਂ ਨੂੰ ਪ੍ਰਸ਼ਾਦ ਵੰਡਣਾ, ਮੈਂ ਅੰਮ੍ਰਿਤਸਰ ਗਿਆ ਸੀ, ਮੈਂ ਹੇਮਕੁੰਟ ਗਿਆ ਸੀ, ਮੈਂ ਫਲਾਨੀ ਜਗ੍ਹਾ ਗਿਆ ਸੀ। ਤੇ ਮਨ ਤਾਂ ਮੰਨਿਆ ਕੋਈ ਨਹੀਂ। ਮਨ ਮਾਨਿਆ ਅੰਮ੍ਰਿਤ ਰਸ ਪੀਜੈ। ਮਨ ਨੂੰ ਮਨਾਉਣਾ ਹੈ, ਮਨ ਨੂੰ ਸਤਿਗੁਰ ਦਾ ਆਗਿਆਕਾਰੀ ਬਣਾਉਣਾ ਹੈ। ਤੇ ਮਨ ਤਾਂ ਉੱਥੇ ਖੜਾ ਹੈ, ਮਨ ਉਹੀ ਪਾਪ ਕਰਦਾ ਹੈ, ਮਨ ਉਹੀ ਝੂਠ ਬੋਲਦਾ ਹੈ, ਉਹੀ ਫਰੇਬ ਕਰਦਾ ਹੈ। ਹਾਂ, ਕਹਿੰਦੇ ਜਿੱਦਣ ਅਸੀਂ ਆਪਣੇ ਆਪ ਨੂੰ ਮਨਾ ਲਿਆ, ਕਹੇ ਕਬੀਰ ਅਬ ਜਾਣਿਆ ਜਬ ਜਾਣਿਆ ਤਉ ਮਨ ਮਾਨਿਆ ਮਨ ਮਾਨੇ। ਜਦੋਂ ਮਨ ਮੰਨ ਗਿਆ ਨਾ, ਲੋਕਾਂ ਨੇ ਖੁਸ਼ ਨਹੀਂ ਹੋਣਾ। ਮਨ ਮਾਨੇ ਲੋਗ ਨਾ ਪਤੀਜੇ, ਨਾ ਪਤੀਜੇ ਤਉ ਕਿਆ ਕੀਜੇ। ਮਨ ਮਾਨਿਆ, ਜਦੋਂ ਮਨ ਮੰਨ ਗਿਆ ਨਾ, ਕੀ ਮਿਲੇਗਾ? ਅੰਮ੍ਰਿਤ ਰਸ ਪੀਜੈ। ਫਿਰ ਬਾਹਰ ਭਟਕਣ ਦੀ ਜ਼ਰੂਰਤ ਨਹੀਂ ਹੈ। ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਈ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਧਾਰਮਿਕ ਇਤਿਹਾਸਕ ਸਥਾਨਾਂ ਤੇ ਨਹੀਂ ਜਾਣਾ। ਇਤਿਹਾਸਕ ਸਥਾਨਾਂ ਤੇ ਜਾਣਾ ਇਸ ਕਰਕੇ ਜਾਣਾ ਕਿ ਸਾਨੂੰ ਉੱਥੇ ਦੇ ਇਤਿਹਾਸ ਦਾ ਪਤਾ ਚੱਲੇ ਵੀ ਇੱਥੇ ਸਤਿਗੁਰੂ ਮਹਾਰਾਜ ਨੇ ਕੀ ਕੀਤਾ ਸੀ, ਇੱਥੇ ਸਾਨੂੰ ਸਤਿਗੁਰੂ ਨੇ ਕੀ ਬਖਸ਼ਿਸ਼ ਕੀਤੀ ਸੀ। ਤੇ ਸਤਿਗੁਰੂ ਕਹਿੰਦੇ ਰੇ ਮਨ ਮੇਰੇ ਭਰਮ ਨਾ ਕੀਜੈ, ਮਨ ਮਾਨਿਆ ਅੰਮ੍ਰਿਤ ਰਸ ਪੀਜੈ ਰਹਾਉ। ਉਲਟਿਓ ਕਮਲ ਬ੍ਰਹਮ ਵਿਚਾਰ। ਬਾਣੀ ਦੇ ਵਿੱਚ ਹਿਰਦੇ ਨੂੰ ਕਮਲ ਕਿਹਾ। ਜਦੋਂ ਅਸੀਂ ਬ੍ਰਹਮ ਦੀ ਵਿਚਾਰ ਦੇ ਨਾਲ ਜੁੜਾਂਗੇ, ਸੱਚ ਦੀ ਵਿਚਾਰ ਦੇ ਨਾਲ ਜੁੜਾਂਗੇ, ਜਿਹੜਾ ਮਨ ਮਾਇਆ ਵੱਲ ਭਟਕ ਰਿਹਾ ਹੈ, ਸੰਸਾਰ ਵੱਲ ਭਟਕ ਰਿਹਾ ਹੈ, ਉਹ ਨਿਰੰਕਾਰ ਵੱਲ ਆ ਜਾਏਗਾ। ਉਲਟਿਓ ਕਮਲ ਬ੍ਰਹਮ ਵਿਚਾਰ ਅੰਮ੍ਰਿਤ ਧਾਰ ਗਗਨ 10 ਦਵਾਰ। ਇਹ ਜਿਹੜਾ 10 ਦਵਾਰ ਹੈ ਨਾ, ਜਿਹੜਾ ਸਾਡਾ ਦਿਮਾਗ ਹੈ, 9 ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ।
ਅੰਮ੍ਰਿਤ ਧਾਰ ਗਗਨ ਦਸ ਦਵਾਰ, ਮਤਲਬ ਗਿਆਨ ਦਾ ਦਰਵਾਜ਼ਾ ਖੁੱਲ੍ਹ ਗਿਆ। ਸਾਨੂੰ ਜੀਵਨ ਦੇ ਵਿੱਚ ਗਿਆਨ ਪ੍ਰਾਪਤ ਹੋਇਆ। ਅੰਮ੍ਰਿਤ ਧਾਰ, ਅੰਮ੍ਰਿਤ ਦੀ ਧਾਰ ਜੀਵਨ ਦੇ ਵਿੱਚ ਚੱਲ ਰਹੀ ਹੈ। ਅੰਮ੍ਰਿਤ ਧਾਰ ਗਗਨ ਦਸ ਦਵਾਰ, ਉਹਦੇ ਨਾਲ ਜੁੜੇ ਹਾਂ, ਦਿਨਾਂ ਦੇ ਨਾਲ ਨਹੀਂ ਜੁੜੇ ਅਸੀਂ, ਕਿਸੇ ਕਿਰਤਮ ਦੇ ਨਾਲ ਨਹੀਂ ਜੁੜੇ, ਅਸੀਂ ਉਹਦੇ ਨਾਲ ਜੁੜੇ ਹਾਂ ਜਿਹਨੇ ਤ੍ਰਿਭਵਨ ਬੇਦਿਆ ਆਪ ਮੁਰਾਰ। ਤ੍ਰਿਭਵਨ ਮਤਲਬ ਪੂਰੇ ਸੰਸਾਰ ਨੂੰ ਜਿਹਨੇ ਆਪਣੇ ਵਸ ਵਿੱਚ ਕੀਤਾ। ਮੁਰਾਰ, ਮੁਰਾਰੀ ਜਿਹੜਾ ਅਕਾਲ ਪੁਰਖ ਪਰਮੇਸ਼ਰ ਹੈ। ਤ੍ਰਿਭਵਨ ਬੇਦਿਆ ਆਪ ਮੁਰਾਰ, ਰੇ ਮਨ ਮੇਰੇ ਭਰਮ ਨਾ ਕੀਜੈ। ਹੇ ਮੇਰੇ ਮਨ ਭਰਮ ਨਾ ਕਰ। ਮਨ ਮਾਨਿਆ ਅੰਮ੍ਰਿਤ ਰਸ ਪੀਜੈ ਰਹਾਉ। ਜਨਮ ਜੀਤ ਮਰਨ ਮਨ ਮਾਨਿਆ, ਜਿੰਨੇ ਤੱਕਰ ਮਨ ਨਹੀਂ ਮਰੇਗਾ। ਮਨ ਮਾਰਨ ਦਾ ਭਾਵ ਕੀ? ਗੁਰੂ ਦੇ ਉਪਦੇਸ਼ਾਂ ਤੇ ਨਹੀਂ ਚੱਲੇਗਾ, ਓਨੇ ਤੱਕਰ ਇਸ ਜਨਮ ਪਦਾਰਥ ਨੂੰ ਨਹੀਂ ਜਿੱਤ ਸਕਦੇ। ਮਨ ਦੇ ਵਿੱਚ ਖਵਾਹਿਸ਼ਾਂ, ਮਨ ਦੇ ਵਿੱਚ ਲਾਲਸਾ ਹੈ। ਜੇ ਧਰਮ ਵੀ ਕਰਨਾ ਤੇ ਗਿਣ ਕੇ ਕਰਨਾ। ਤੇ ਕਹਿੰਦੇ ਜਨਮ ਜੀਤ ਮਰਨ ਮਨ ਮਾਨਿਆ ਆਪ ਮੁਆ, ਮਨ ਮਨ ਤੇ ਜਾਣਿਆ। ਮਨ ਨੇ ਹੀ ਮਰਨਾ ਤੇ ਮਨ ਨੇ ਹੀ ਜਾਗਣਾ ਹੈ। ਗੁਰੂ ਹਰਰਾਏ ਸਾਹਿਬ ਜੀ ਨੂੰ ਪੁੱਛਿਆ ਸੀ, ਸਤਿਗੁਰੂ ਕਿੱਦਾਂ ਸਾਨੂੰ ਪਤਾ ਲੱਗੇ ਕਿ ਅਸੀਂ ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ, ਸਾਡਾ ਮਨ ਜਾਗ ਗਿਆ? ਕਹਿੰਦੇ ਮਨ ਜਾਗੇ ਕੀ ਇਹ ਨਿਸ਼ਾਨੀ, ਪ੍ਰਿਯ ਲਾਗੇ ਅਰ ਸਤਿਗੁਰ ਕੀ ਬਾਣੀ। ਜਿਹੜਾ ਆਪਣੇ ਗੁਰੂ ਨਾਲ ਪਿਆਰ ਕਰਨ ਲੱਗਿਆ, ਅੰਦਰੋਂ ਪਿਆਰ ਕਰਨ ਲੱਗ ਗਿਆ, ਜਿਹੜਾ ਗੁਰੂ ਦੀ ਬਾਣੀ ਨਾਲ ਪਿਆਰ ਕਰਨ ਲੱਗ ਗਿਆ, ਗੁਰੂ ਦੀ ਬਾਣੀ ਨੂੰ ਪੜ੍ਹਨ ਲੱਗ ਗਿਆ, ਵਿਚਾਰਨ ਲੱਗ ਗਿਆ, ਸਮਝੋ ਉਹਦਾ ਮਨ ਜਾਗ ਗਿਆ। ਆਪ ਮੁਆ ਮਨ ਮਨ ਤੇ ਜਾਣਿਆ, ਨਜ਼ਰ ਭਈ ਘਰ ਘਰ ਤੇ ਜਾਣਿਆ। ਉਹਦੀ ਨਜ਼ਰ ਜਿਹੜੀ ਹੈ ਨਾ, ਜਦੋਂ ਜੀਵਨ ਦੇ ਵਿੱਚ ਪੈਂਦੀ ਹੈ। ਹੁਣ ਘਰ ਸ਼ਬਦ ਦੋ ਵਾਰੀ ਆਇਆ, ਨਜ਼ਰ ਭਈ ਘਰ ਘਰ ਤੇ ਜਾਣਾ। ਇੱਕ ਘਰ ਜਿੱਥੇ ਰਾਰੇ ਨੂੰ ਔਂਕੜਾ, ਇੱਕ ਘਰ ਅਕਾਲ ਪੁਰਖ ਪਰਮੇਸ਼ਰ, ਇੱਕ ਘਰ ਸਾਡਾ ਹਿਰਦਾ ਘਰ। ਨਜ਼ਰ ਭਈ ਘਰ ਘਰ ਤੇ ਜਾਣਿਆ, ਜਤ ਸਤ ਤੀਰਥ ਮਜਨ ਨਾਮ। ਲੋਕੀ ਜਤ ਕਰਦੇ ਸੀ, ਸਤ ਕਰਦੇ ਆ, ਤੀਰਥਾਂ ਤੇ ਜਾਂਦੇ ਆ, ਇਸ਼ਨਾਨ ਕਰਦੇ ਆ। ਕਹਿੰਦੇ ਸਭ ਤੋਂ ਵੱਡੀ ਚੀਜ਼ ਹੈ ਨਾਮ। ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦ ਹੈ ਤੇ ਗੁਰੂ ਨਾਨਕ ਸਾਹਿਬ ਜੀ ਪ੍ਰਮਾਣ ਦਿੰਦੇ ਆ, ਕਹਿੰਦੇ ਤੀਰਥ ਨਹਾਵਣ ਜਾਉ ਤੀਰਥ ਨਾਮ ਹੈ। ਤੀਰਥਾਂ ਤੇ ਮੈਂ ਵੀ ਜਾਂਦਾ ਹਾਂ, ਪਰ ਤੀਰਥ ਪਰਮੇਸ਼ਰ ਦਾ ਨਾਮ ਹੈ। ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜਤ ਸਤ ਤੀਰਥ ਮਜਨ ਨਾਮ, ਅਧਿਕ ਵਿਥਾਰ ਕਰੋ ਕਿਸ ਕਾਮ। ਹੁਣ ਜਿਹਨੂੰ ਸਮਝ ਆ ਗਈ, ਜਿਹੜਾ ਨਾਮ ਨਾਲ ਜੁੜ ਗਿਆ ਕਿ ਮੈਂ ਅਧਿਕ ਵਿਥਾਰ, ਵਿਥਾਰ ਮਤਲਬ ਖਲਾਰਾ, ਮੈਂ ਫਾਲਤੂ ਦਾ ਖਲਾਰਾ ਕਿਉਂ ਪਾਵਾਂ?
ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ ਆ, ਇੱਕ ਸ਼ਲੋਕ ਆਉਂਦਾ ਸਤਿਗੁਰੂ ਦਾ, ਕਹਿੰਦੇ ਜਿਨੀ ਚੱਲਣ ਜਾਣਿਆ ਸੇ ਕਿਉ ਕਰੇ ਬਿਥਾਰ। ਬਿਥਾਰ ਮਤਲਬ ਖਲਾਰਾ ਨਹੀਂ ਖਿਲਾਰਦੇ ਜ਼ਿਆਦਾ, ਇੱਕ ਅਕਾਲ ਪੁਰਖ ਪਰਮੇਸ਼ਰ ਨਾਲ ਜੁੜ ਜਾਂਦੇ ਆ। ਅਧਿਕ ਬਿਥਾਰ ਕਰੋ ਕਿਸ ਕੰਮ, ਉਹ ਕਿਸ ਕੰਮ ਦਾ ਹੈ, ਮੈਂ ਖਲਾਰਾ ਬਹੁਤ ਖਿਲਾਰ ਲਿਆ। ਅਧਿਕ ਬਿਥਾਰ ਕਰੋ ਕਿਸ ਕਾਮ, ਜਿਨੀ ਚੱਲਣ ਜਾਣਿਆ ਸੇ ਕਿਉ ਕਰੇ ਬਿਥਾਰ। ਚੱਲਣ ਸਾਰ ਨਾ ਜਾਣੀ ਕਾਜ ਸਵਾਰਨ ਹਾਰ। ਤੇ ਜਿੱਦਣ ਅਸੀਂ ਉਸ ਪਰਮੇਸ਼ਰ ਦੇ ਮਾਰਗ ਤੇ ਚੱਲਦੇ ਹਾਂ, ਅਕਾਲ ਪੁਰਖ ਦੇ ਮਾਰਗ ਤੇ ਚੱਲਦੇ ਹਾਂ, ਸਤਿਗੁਰੂ ਮਹਾਰਾਜ ਨੇ ਕਿਹਾ ਭਾਈ ਚਰਨ ਚਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ। ਇੱਕ ਨਾ ਰਾਜਾ ਸੀ ਸਾਧ ਸੰਗਤ ਜੀ, ਤੇ ਉਸਨੇ ਇੱਕ ਫਕੀਰ ਨੂੰ ਸਵਾਲ ਕੀਤਾ। ਕਹਿਣ ਲੱਗਾ ਫਕੀਰ ਸਾਈਂ ਪਰੇਸ਼ਾਨ ਬਹੁਤ ਹਾਂ, ਦੁਖੀ ਬਹੁਤ ਹਾਂ, ਅਮੀਰ ਬਹੁਤ ਹਾਂ। ਰਾਜਾ ਸੀ, ਇਹ ਨਹੀਂ ਹੁੰਦਾ ਕਿ ਗਰੀਬ ਦੁਖੀ ਹੁੰਦੇ, ਗਰੀਬ ਇਸ ਕਰਕੇ ਦੁਖੀ ਆ ਕਿ ਉਹ ਕਹਿੰਦਾ ਮੇਰੇ ਕੋਲ ਕੁਛ ਹੈ ਨਹੀਂ, ਇਸ ਕਰਕੇ ਦੁਖੀ ਆ। ਕਹਿੰਦੇ ਅਮੀਰ ਵੀ ਦੁਖੀ। ਰਾਜਾ ਸੀ, ਕਹਿੰਦਾ ਮੈਂ ਪਰੇਸ਼ਾਨ ਬਹੁਤ ਹਾਂ ਤੇ ਪਰੇਸ਼ਾਨੀ ਦੀ ਕੋਈ ਮੈਨੂੰ ਇਹਦੇ ਵਿੱਚੋਂ ਨਿਕਲਣ ਦੀ ਕੋਈ ਮੈਨੂੰ ਜੁਗਤੀ ਦੱਸੋ। ਉਹ ਕਹਿਣ ਲੱਗੇ ਜੀ ਪਰਸੋਂ ਆਈਂ, ਆ ਜਿਹੜੀ ਪਹਾੜੀ ਆ ਨਾ, ਪਹਾੜੀ ਤੇ ਆਪਾਂ ਉੱਪਰ ਚੱਲਾਂਗੇ, ਪਹਾੜੀ ਦੇ ਉੱਪਰ ਇੱਕ ਮੰਦਿਰ ਬਣਿਆ ਤੇ ਉੱਥੇ ਬੈਠ ਕੇ ਫਿਰ ਆਪਾਂ ਗੱਲਬਾਤ ਕਰਾਂਗੇ, ਤੇਰੇ ਪ੍ਰਸ਼ਨ ਦਾ ਜਵਾਬ ਦਿਆਂਗੇ। ਕਹਿੰਦਾ ਜੀ ਠੀਕ ਹੈ। ਜਦੋਂ ਪਰਸੋਂ ਆ ਗਿਆ ਰਾਜਾ, ਮਹਾਂਪੁਰਸ਼ ਖੜ੍ਹੇ ਸੀ, ਫਕੀਰ ਖੜ੍ਹਾ ਸੀ। ਤੇ ਜਦੋਂ ਸਾਧ ਸੰਗਤ ਜੀ ਫਕੀਰ ਨੇ ਦੇਖਿਆ ਰਾਜੇ ਨੂੰ, ਕਹਿਣ ਲੱਗੇ ਆ ਗਏ? ਕਹਿਣ ਲੱਗਾ ਜੀ ਹਾਂਜੀ। ਤੇ ਫਕੀਰ ਨੇ ਆਖਿਆ ਰਾਜਨ ਖਾਲੀ ਹੱਥ ਆ ਗਿਆ, ਕੁਛ ਲੈ ਕੇ ਨਹੀਂ ਆਇਆ? ਕਹਿਣ ਲੱਗਾ ਜੀ ਭੁੱਲ ਗਿਆ, ਮਾਫ ਕਰਿਓ। ਕਹਿੰਦਾ ਕੋਈ ਗੱਲ ਨਹੀਂ, ਮੇਰੇ ਕੋਲ ਹੈਗਾ, ਆ ਚੁੱਕ ਲਾ, ਆ ਜਿਹੜੀ ਪੰਡ ਹੈ ਨਾ ਪੰਡ, ਇਹ ਚੁੱਕ ਲਾ। ਚਾਦਰ ਵਿੱਚ ਕੁਛ ਬੰਨਿਆ ਹੋਇਆ ਸੀ। ਕਹਿੰਦਾ ਚੱਲ ਉੱਪਰ ਚੱਲਦੇ ਹਾਂ, ਪਹਾੜੀ ਤੇ ਚੜ੍ਹਨਾ ਹੈ। ਤੇ ਜਦੋਂ ਉਹਨੇ ਪੰਡ ਚੁੱਕੀ ਤੇ ਫਕੀਰ ਨੇ ਉਹਨੂੰ ਦੇਖਿਆ ਨਹੀਂ, ਉੱਪਰ ਚੜ੍ਹ ਗਿਆ ਫਕੀਰ। ਫਕੀਰ ਤਾਂ 20-25 ਕਦਮ ਅੱਗੇ ਚਲਾ ਗਿਆ। ਤੇ ਹੁਣ ਉਹ ਜਿਹੜਾ ਰਾਜਾ ਸੀ ਤੇ ਉਹ ਕੋਲੋਂ ਪੰਡ ਚੁੱਕੇ ਨਾ ਹੋਵੇ, ਭਾਰੀ ਬੜੀ ਸੀ ਪੰਡ ਜਿਹੜੀ ਸੀ। ਤੇ ਉਹ ਪੰਡ ਜਿਹੜੀ ਚੁੱਕਣਾ ਹੋਵੇ ਤੇ ਫਕੀਰ ਨੇ ਪਿੱਛੇ ਮੁੜ ਕੇ ਕਿ ਵੀ ਇੱਦਾਂ ਕਰੇਗਾ ਨਾ, ਇੱਦਾਂ ਚੱਲੇਗਾ ਤੇ ਆਪਾਂ ਫਿਰ 2 ਦਿਨ ਲੱਗ ਜਾਣੇ ਉੱਪਰ ਜਾਣ ਨੂੰ, ਥੋੜ੍ਹਾ ਤੇਜ਼ ਚੱਲ। ਕਹਿੰਦਾ ਜੀ ਪੰਡ ਬੜੀ ਭਾਰੀ ਆ। ਕਹਿੰਦਾ ਚਲੋ ਹਲਕੀ ਕਰ ਦਿੰਦੇ ਆ। ਤੇ ਉਹ ਫਕੀਰ ਥੱਲੇ ਆਇਆ ਤੇ ਉਹਨੇ ਪੰਡ ਖੋਲ੍ਹੀ, ਚਾਦਰ ਖੋਲ੍ਹੀ ਤੇ ਉਹਦੇ ਵਿੱਚੋਂ ਇੱਕ ਪੱਥਰ ਕੱਢ ਕੇ ਸੁੱਟ ਦਿੱਤਾ। ਕਹਿੰਦਾ ਚੱਲ।
ਤੇ ਫਿਰ ਅੱਗੇ ਗਿਆ, ਫਿਰ ਅੱਗੇ ਦੇਖਿਆ, ਫਿਰ ਹੌਲੀ ਹੌਲੀ ਚੱਲ ਰਿਹਾ। ਕਹਿੰਦਾ ਪੰਡ ਤਾਂ ਹੱਲੇ ਵੀ ਭਾਰੀ ਆ। ਹੁਣ ਫਿਰ ਥੱਲੇ ਆਇਆ ਫਕੀਰ, ਉਹਨੇ ਫਿਰ ਇੱਕ ਪੱਥਰ ਕੱਢ ਦਿੱਤਾ, ਦੋ ਕੱਢ ਦਿੱਤੇ, ਦੋ ਹੋ ਗਏ। ਹੁਣ ਕਹਿੰਦਾ ਹੁਣ ਤਾਂ ਘਟ ਗਿਆ ਨਾ, ਚੱਲ। ਜਦੋਂ ਉਹ ਦੋ ਚਾਰ ਕਦਮ ਚੱਲਿਆ, ਫਿਰ ਥੱਕ ਗਿਆ, ਪੰਡ ਚੁੱਕੇ ਨਾ ਹੋਵੇ ਰਾਜੇ ਦੇ ਕੋਲੋਂ। ਤੇ ਫਕੀਰ ਨੇ ਆਖਿਆ, ਭਾਈ ਹੁਣ ਕਿਉਂ ਨਹੀਂ ਚੱਲ ਸਕਦਾ? ਕਹਿਣ ਲੱਗਾ ਜੀ ਇਹ ਵੀ ਕੱਢ ਦਿਓ। ਜੇ ਹੁਣ ਕੱਢਣੇ ਲੱਗੇ ਨਾ, ਆਹ ਪੱਥਰ ਕਾਹਦੇ ਰੱਖਿਆ? ਤੇ ਫਕੀਰ ਨੇ ਆਖਿਆ ਚਲੋ ਇਹ ਵੀ ਕੱਢ ਦਿੰਦੇ ਹਾਂ। ਤੀਸਰਾ ਪੱਥਰ ਵੀ ਕੱਢ ਦਿੱਤਾ। ਹੁਣ ਰਹਿ ਗਈ ਚੱਦਰ। ਚੱਦਰ ਉਹਨੇ ਰੱਖ ਲਈ ਮੋਢੇ ਤੇ, ਚੱਦਰ ਦਾ ਕੀ ਭਾਰ ਹੁੰਦਾ ਹੈ। ਉਹ ਫਕੀਰ ਵੀ ਚੱਲ ਪਿਆ, ਰਾਜਾ ਵੀ ਚੱਲ ਪਿਆ। ਜਦੋਂ ਉੱਪਰ ਪਹੁੰਚੇ ਪਹਾੜੀ ਤੇ, ਰਾਜੇ ਨੇ ਆਖਿਆ ਕਿ ਮੇਰੇ ਸਵਾਲ ਦਾ ਜਵਾਬ ਦਿਓ। ਤੇਰੇ ਸਵਾਲ ਦਾ ਜਵਾਬ, ਮੈਂ ਪਰੇਸ਼ਾਨ ਬਹੁਤ ਹਾਂ, ਮੇਰੇ ਕੋਲ ਸਭ ਕੁਝ ਹੈ, ਮੈਂ ਦੁਖੀ ਬਹੁਤ ਹਾਂ। ਉਹ ਕਹਿੰਦਾ ਜਵਾਬ ਤਾਂ ਦੇ ਦਿੱਤਾ ਰਸਤੇ 'ਚ, ਜਵਾਬ ਤੈਨੂੰ ਦੇ ਦਿੱਤਾ। ਕਿੱਦਾਂ ਦਿੱਤਾ? ਕਹਿੰਦਾ ਤਿੰਨ ਪੱਥਰ ਸੀ ਨਾ। ਕਹਿੰਦੇ ਹਾਂ। ਜੇ ਜੀਵਨ ਦੇ ਵਿੱਚ ਸੁਖੀ ਹੋਣਾ, ਪਹਿਲਾ ਪੱਥਰ ਹੰਕਾਰ। ਹੰਕਾਰ ਛੱਡ ਦਿਓ ਕਿ ਮੈਂ ਕੁਛ ਕਰ ਰਿਹਾ। ਕਿਉਂਕਿ ਬਾਣੀ ਕਹਿੰਦੀ ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਹੰਕਾਰ ਛੱਡ ਦਿਓ, ਇਹ ਪੱਥਰ ਛੱਡ ਦਿਓ। ਜਦੋਂ ਕਹੋਗੇ ਨਾ ਵੀ ਮੈਂ ਅੰਮ੍ਰਿਤ ਵੇਲੇ ਉੱਠਦਾ, ਤਾਂ ਫਿਰ ਤਾਂ ਸਾਲ ਹੀ ਨਿਕਲ ਜਾਂਦਾ ਗੁਰਦੁਆਰੇ ਆਇਆ, ਅੰਮ੍ਰਿਤ ਵੇਲਾ ਨਹੀਂ ਬਣਦਾ। ਕਿਉਂਕਿ ਮੈਂ ਤੇ ਜਿੱਦਣ ਉਹ ਕਹਿਣਾ ਕਿ ਤੂੰ ਕਰ ਰਿਹਾ, ਤੇ ਫਿਰ ਉਹਨੇ ਨਿਤਨੇਮ ਵੀ ਕਰਾ ਦੇਣਾ, ਅੰਮ੍ਰਿਤ ਵੇਲੇ ਵੀ ਜਗਾ ਦੇਣਾ। ਤੇ ਜਦੋਂ ਮੈਂ ਉੱਠਣਾ ਤੇ ਫਿਰ ਮੈਂ ਆਪਣੀ ਮਰਜ਼ੀ ਨਾਲ ਉੱਠਾਂਗਾ, 10 ਵਜੇ ਉੱਠਾਂਗਾ। ਤੇ ਹੰਕਾਰ ਕਹਿੰਦੇ ਹੰਕਾਰ, ਪਹਿਲਾ ਪੱਥਰ ਹੰਕਾਰ ਦਾ ਛੱਡ ਦਿਓ ਕਿ ਮੈਂ ਕੁਛ ਕਰ ਰਿਹਾ। ਦੂਸਰਾ ਲੋਕ ਲਾਜ, ਲੋਕੀ ਕੀ ਕਹਿਣਗੇ। ਹਾਂ, ਲੋਕਾਂ ਨੂੰ ਕਰਨ ਵਾਸਤੇ ਬਹੁਤ ਮਨੁੱਖ ਕਰਦਾ। ਜੇ ਮੈਂ ਇਕੱਲਾ ਹੀ ਪਾਠ ਕਰਾਂ ਤਾਂ ਫਿਰ ਮੈਂ ਆਪਣੇ ਹਿਸਾਬ ਨਾਲ ਕਰਦਾ, ਜਦੋਂ ਕੋਈ ਸੁਣਦਾ ਹੁੰਦਾ ਫਿਰ ਹੋਰ ਹਿਸਾਬ ਨਾਲ ਕਰੀਦਾ। ਲੋਕ ਲਾਜ, ਲੋਕੀ ਕੀ ਕਹਿਣਗੇ, ਲੋਕੀ ਕਹਿਣਗੇ ਗੁਰਮੁਖ ਬੜਾ ਹੈ, ਤੇ ਸਤਿਗੁਰੂ ਕੀ ਕਹਿਣਗੇ, ਇਹ ਨਹੀਂ ਕਦੇ ਸੋਚਿਆ। ਤੀਸਰਾ ਵਿਸ਼ੇ ਵਿਕਾਰ, ਵਿਸ਼ੇ ਵਿਕਾਰਾਂ ਨੂੰ ਛੱਡ ਦੇ, ਇਹ ਦੁਖੀ ਇਸੇ ਕਰਕੇ ਆ। ਤੇ ਵਿਸ਼ੇ ਵਿਕਾਰਾਂ ਨੂੰ ਛੱਡ ਦੇਂਗਾ, ਪਰਮੇਸ਼ਰ ਦੇ ਕੋਲੋਂ ਤੈਨੂੰ ਪ੍ਰਾਪਤੀ ਹੋਏਗੀ। ਤੇ ਅੱਜ ਸਾਡਾ ਜੀਵਨ ਹੈ, ਇਹ ਜਿਹੜੀ ਕਹਾਣੀ ਸੁਣਾਈ ਨਾ, ਸਤਿਗੁਰੂ ਦੀ ਪੰਕਤੀ ਹੈ ਗੁਰਬਾਣੀ ਦੇ ਵਿੱਚ, ਕਹਿੰਦੇ ਅੰਧਲੇ ਭਾਰ ਉਠਾਇਆ ਡੂੰਗਰ ਬਾਟ ਬਹੁਤ। ਡੂੰਗਰ ਕਹਿੰਦੇ ਪਹਾੜੀ ਰਸਤਾ, ਇਹ ਬਾਟ ਜਿਹੜੀ ਉਹ ਲੰਬੀ ਆ। ਅੰਧਲੇ, ਇੱਕ ਤਾਂ ਅਸੀਂ ਅੰਨੇ ਆ, ਅਗਿਆਨਤਾ ਦੇ ਵਿੱਚ, ਅੰਧਲੇ ਭਾਰ ਉਠਾਇਆ ਡੂੰਗਰ ਬਾਟ ਬਹੁਤ। ਸਤਿਗੁਰੂ ਕਹਿੰਦੇ ਭਾਈ ਜਿੱਦਣ ਅਸੀਂ ਉਹਦੇ ਨਾਲ ਜੁੜਾਂਗੇ, ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ, ਉਹ ਖਲਾਰਾ ਨਹੀਂ ਖਿਲਾਰਾਂਗੇ ਜਿਹਦੇ ਕਰਕੇ ਅਸੀਂ ਦੁਖੀ ਹਾਂ। ਅਧਿਕ ਵਿਥਾਰ ਕਰੋ ਕਿਸ ਕਾਮ, ਨਰ ਨਾਰਾਇਣ ਅੰਤਰ ਜਾਮ। ਉਹ ਨਰ ਨਾਰਾਇਣ ਅੰਤਰ ਜਾਮ, ਉਹ ਅੰਤਰਜਾਮੀ ਹੈ, ਪਰਮੇਸ਼ਰ ਸਭ ਕੁਝ ਜਾਣਦਾ ਹੈ। ਆਣ ਮਣੋ ਤੋਂ ਭਰ ਘਰ ਜਾਉ, ਜਿੱਦਣ ਮੈਂ ਦੂਸਰੇ ਨੂੰ ਮੰਨਦਾ ਨਾ, ਫਿਰ ਮੈਂ ਦੂਸਰੇ ਘਰ ਜਾਂਦਾ ਹਾਂ। ਆਣ ਮਨੋ, ਜਿੱਦਣ ਮੈਂ ਦੂਸਰੇ ਨੂੰ ਮੰਨਦਾ ਨਾ, ਦੂਸਰੇ ਦੀ ਮੰਨਦਾ, ਗੁਰੂ ਨੂੰ ਛੱਡ ਕੇ ਮੰਨਦਾ, ਫਿਰ ਮੈਂ ਦੂਸਰੇ ਪਾਸੇ ਭਟਕਦਾ ਨਾ। ਆਣ ਮਨੋ ਤੋ ਭਰ ਘਰ ਜਾਉ, ਕਿਸ ਜਾਚੋ ਨਾਹੀ ਕੋ ਥਾਉ। ਮੈਂ ਕਿਹਦੀ ਜਾਚਨਾ ਕਰਾਂ, ਹੋਰ ਕੋਈ ਟਿਕਾਣਾ ਕੋਈ ਨਹੀਂ ਹੈ। ਕਿਸ ਜਾਚੋ ਨਾਹੀ ਕੋ ਥਾਉ, ਨਾਨਕ ਗੁਰਮਤਿ ਸਹਿਜ ਸਮਾਓ। ਗੁਰੂ ਮਹਾਰਾਜ ਕਹਿੰਦੇ ਗੁਰੂ ਦੀ ਮੱਤ ਲੈ ਕੇ ਆਤਮਿਕ ਅਡੋਲਤਾ ਦੇ ਵਿੱਚ ਮੈਂ ਲੀਨ ਹੋ ਜਾਵਾਂ। ਕਿੱਦਾਂ ਹੋਵਾਂਗਾ? ਕਹਿੰਦੇ ਰੇ ਮਨ ਮੇਰੇ ਭਰਮ ਨਾ ਕੀਜੇ, ਇਹ ਮੇਰੇ ਮਨ ਭਰਮ ਨਾ ਕਰ। ਜਦੋਂ ਅਸੀਂ ਭਰਮ ਕਰਦੇ ਹਾਂ ਤੇ ਅਸੀਂ ਭਟਕਣਾ ਵਿੱਚ ਹੈ। ਮਨ ਮਾਨਿਆ ਅੰਮ੍ਰਿਤ ਰਸ ਪੀਜੈ, ਮਨ ਸਾਡਾ ਮੰਨ ਜਾਏ ਤੇ ਅਸੀਂ ਫਿਰ ਆਤਮਿਕ ਜੀਵਨ ਦੇਣ ਵਾਲਾ ਰਸ ਪ੍ਰਾਪਤ ਕਰਦੇ ਹਾਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਸਮੇਂ ਦੀ ਸਮਾਪਤੀ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।